ਕੀ ਹਾਲ ਆ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫਿਰ ਮੇਰੀ ਨਵੀਂ ਕਹਾਣੀ ਨਵੀਂ ਵੀਡੀਓ ਵਿੱਚ। ਮੈਂ ਤੁਹਾਨੂੰ ਅੱਜ ਦੀ ਕਹਾਣੀ ਦਾਅਵਾ ਕਰਦਾ ਹਾਂ ਤੁਹਾਡੇ ਮਤਲਬ ਰੂੰ ਕੰਡੇ ਖੜੇ ਕਰ ਦੂਗੀ, ਤੁਹਾਡੇ ਹੋਸ਼ ਉਡਾ ਕੇ ਰੱਖ ਦੂਗੀ। ਬਾਹਲੀਆਂ ਗੱਲਾਂ ਨਹੀਂ ਕਰਦੇ, ਕਹਾਣੀ ਕਰਦੇ ਹਾਂ ਸ਼ੁਰੂ। ਮੈਂ ਪਰ ਕਹਾਣੀ ਸੁਣਾਉਣ ਤੋਂ ਪਹਿਲਾਂ ਇੱਕ ਤੁਹਾਨੂੰ ਹਾਈਲਾਈਟ ਇਹ ਦੱਸ ਦਿੰਦਾ ਗਾ, ਇਸ ਕਹਾਣੀ ਵਿੱਚ ਵੀ ਮਤਲਬ ਰਿਸ਼ਤਿਆਂ ਨੂੰ ਮਤਲਬ ਤਾਰੋ ਤਾਰ ਕੀਤਾ ਜਾਂਦਾ ਗਾ। ਰਿਸ਼ਤੇ ਨਾਤੇ ਸਾਰੇ ਮਤਲਬ ਭੁੱਲ ਜਾਂਦੇ ਹੈਗੇ, ਜਿਸਮਾਂ ਦੀ ਭੁੱਖ ਅੱਗੇ ਮਤਲਬ ਸਾਰੇ ਰਿਸ਼ਤੇ ਫਿੱਕੇ ਪੈ ਜਾਂਦੇ। ਅੱਜ ਦੀ ਕਹਾਣੀ ਵੀ ਕੁਝ ਐਸੀ ਹੀ ਹੈਗੀ ਹੈਗੀ। ਕਹਾਣੀ ਵਾਲੀ ਗੱਲਾਂ ਨਹੀਂ ਕਰਦੇ। ਕਹਾਣੀ ਸ਼ੁਰੂ ਹੁੰਦੀ ਹੈਗੀ ਆਪਣੀ ਲੁਧਿਆਣੇ ਤੋਂ ਹੈਬੋਵਾਲ ਰੋਡ ਤੋਂ। ਹੈਬੋਵਾਲ ਰੋਡ ਤੇ ਇੱਕ ਬੰਦੇ ਦੀ ਮਤਲਬ ਦੁਕਾਨ ਹੁੰਦੀ ਆ, ਉਸ ਬੰਦੇ ਦਾ ਨਾਮ ਹੁੰਦਾ ਹੈਗਾ ਮਨਦੀਪ ਸਿੰਘ। ਤੇ ਸਮਾਂ ਹੁੰਦਾ ਤਕਰੀਬਨ ਰਾਤ ਦੇ ਨੌ ਕੁ ਵਜੇ ਦਾ। ਮਨਦੀਪ ਸਿੰਘ ਆਪਦੀ ਦੁਕਾਨ ਨੂੰ ਵਧਾ ਕੇ, ਆਪਦੀ ਦੁਕਾਨ ਨੂੰ ਬੰਦ ਕਰਕੇ ਆਪਦੀ ਗੱਡੀ ਵੱਲ ਆਉਣ ਲੱਗਦਾ ਗਾ। ਅਚਾਨਕ ਦੋ ਮਤਲਬ ਵੀ ਬਾਈਕ ਤੇ ਬੰਦੇ ਆਉਂਦੇ ਹੈਗੇ ਤੇ ਮਨਦੀਪ ਸਿੰਘ ਦੇ ਮਤਲਬ ਵੀ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੰਦੇ ਹੈਗੇ। ਗੋਲੀਆਂ ਦੀ ਆਵਾਜ਼ ਸੁਣ ਕੇ ਰਾਹਗੀਰ ਮਤਲਬ ਉੱਥੇ ਇਕੱਠੇ ਹੁੰਦੇ ਹੈਗੇ, ਘਟਨਾ ਵਾਲੀ ਥਾਂ ਤੇ ਪਹੁੰਚਦੇ ਹੈਗੇ। ਤਾਂ ਕਰਕੇ ਰਾਹਗੀਰਾਂ ਨੂੰ ਦੇਖ ਕੇ ਉਹ ਜਿਹੜੇ ਮਤਲਬ ਵੀ ਨਕਾਬਪੋਸ਼ ਆਏ ਸੀਗੇ, ਬਾਈਕ ਤੇ ਆਏ ਸੀਗੇ, ਉਹ ਫਰਾਰ ਹੋ ਜਾਂਦੇ ਹੈਗੇ। ਤੇ ਮਤਲਬ ਦੋ ਗੋਲੀਆਂ ਪਹਿਲਾਂ ਮਨਦੀਪ ਤੇ ਲੱਗ ਚੁੱਕੀਆਂ ਸੀਗੀਆਂ ਤੇ ਰਾਹਗੀਰ ਬਹੁਤ ਚੰਗੇ ਸੀਗੇ, ਮਨਦੀਪ ਚੰਗ ਕਿਸਮਤ ਚੰਗੀ ਸੀਗੀ, ਉਹ ਰਾਹਗੀਰ ਜਦੋਂ ਵੀਡੀਓ ਬਣਾਉਣ ਦੀ ਜਗ੍ਹਾ ਉਹਨੂੰ ਮਤਲਬ ਚੱਕ ਕੇ ਹਸਪੀਟਲ ਲੈ ਜਾਂਦੇ ਹੈਗੇ। ਤਾਂ ਕਰਕੇ ਜਿਹੜੀ ਮਨਦੀਪ ਸਿੰਘ ਦੀ ਜਾਨ ਬਚ ਜਾਂਦੀ ਹੈਗੀ। ਪਰ ਮਨਦੀਪ ਸਿੰਘ ਨੂੰ ਇਹ ਕੁਝ ਨਹੀਂ ਪਤਾ ਸੀਗਾ ਵੀ ਜਿਹੜੇ ਉਹ ਗੋਲੀਆਂ ਮਾਰਨ ਆਏ ਸੀਗੇ ਉਹ ਕੌਣ ਸੀਗੇ, ਮਤਲਬ ਵੀ ਨਾ ਮਨਦੀਪ ਸਿੰਘ ਉਹਨਾਂ ਨੂੰ ਜਾਣਦਾ ਸੀ ਤੇ ਨਾ ਹੀ ਉਹਨੇ ਕਦੇ ਉਹ ਦੇਖੇ ਸੀਗੇ। ਤੇ ਹੁਣ ਮਤਲਬ ਇਸ ਕੇਸ 'ਚ ਆਉਂਦੀ ਹੈ ਪੁਲਿਸ ਐਂਟਰ। ਪੁਲਿਸ ਜਦੋਂ ਕੇਸ ਐਂਟਰ ਹੁੰਦੀ ਹੈ ਕਿ ਸਭ ਤੋਂ ਪਹਿਲਾਂ ਪੁਲਿਸ ਨੂੰ ਇਹੀ ਲੱਗਦਾ ਗਾ ਵੀ ਜੇ ਹਰ ਰੋਜ਼ ਪੰਜਾਬ 'ਚ ਅਜਿਹੀਆਂ ਘਟਨਾ ਵਾਪਰ ਰਹੀਆਂ ਹੈਗੀਆਂ ਵੀ ਕੋਈ ਗੈਂਗਵਾਰ ਦਾ ਮਾਮਲਾ ਹੋਊਗਾ। ਪਰ ਜਦੋਂ ਮਨਦੀਪ ਸਿੰਘ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਮਨਦੀਪ ਸਿੰਘ ਸਾਫ਼ ਤੌਰ 'ਤੇ ਇਨਕਾਰ ਕਰ ਦਿੰਦਾ ਗਾ। ਮਨਦੀਪ ਸਿੰਘ ਕਹਿੰਦਾ ਵੀ ਮੇਰਾ ਕਿਸੇ ਨਾਲ ਕੋਈ ਮਤਲਬ ਵੀ ਤਾਲਮੇਲ ਨਹੀਂ, ਮੈਂ ਆਪਦਾ ਕੰਮ ਕਰਦਾ ਗਾ, ਮੈਂ ਸ਼ਰੀਫ ਘਰੋਂ ਆਗਾ। ਤੇ ਉਸ ਤੋਂ ਬਾਅਦ ਪੁਲਿਸ ਦਾ ਜਿਹੜਾ ਇਹ ਐਂਗਲ ਆ ਉਹ ਵੀ ਖਾਰਜ ਹੋ ਜਾਂਦਾ ਗਾ, ਇਸ ਐਂਗਲ ਤੋਂ ਵੀ ਪੁਲਿਸ ਨੂੰ ਕੁਝ ਨਹੀਂ ਮਿਲਦਾ। ਫਿਰ ਪੁਲਿਸ ਸੋਚਦੀ ਹੈ ਵੀ ਕੋਈ ਮਤਲਬ ਲੁੱਟ ਖੋਹ ਵਾਲੇ ਹੋਣਗੇ, ਪਰ ਫਿਰ ਮਨਦੀਪ ਤੇ ਉਹ ਕਹਿੰਦਾ ਮੇਰੇ ਨਾਲ ਕੋਈ ਲੁੱਟ ਖੋਹ ਕੀਤੀ ਨਹੀਂ ਉਹਨਾਂ ਨੇ। ਪੁਲਿਸ ਦਾ ਜਿਹੜਾ ਇਹ ਐਂਗਲ ਉਹ ਵੀ ਮਤਲਬ ਖਤਮ ਹੋ ਜਾਂਦਾ ਉੱਥੇ। ਫਿਰ ਪੁਲਿਸ ਦੇ ਕੋਲ ਆਖਰੀ ਰਸਤਾ ਸੀਗਾ ਸੀਸੀਟੀਵੀ ਚੈੱਕ ਕਰਨ ਦਾ। ਪੁਲਿਸ ਸੀਸੀਟੀਵੀ ਚੈੱਕ ਕਰਦੀ ਹੈ ਕਿ ਜਦੋਂ ਸੀਸੀਟੀਵੀ ਵਿੱਚ ਪੁਲਿਸ ਨੂੰ ਇੱਕ ਬੰਦਾ ਨਜ਼ਰ ਆਉਂਦਾ ਹੈਗਾ, ਉਹ ਬੰਦਾ ਸੀਗਾ ਇੱਕ ਨਿਹੰਗ ਸਿੰਘ। ਨਿਹੰਗ ਸਿੰਘ ਸਜਿਆ ਸੀਗਾ, ਉਹ ਬਾਈਕ ਤੇ ਬੈਠਾ ਸੀਗਾ ਤੇ ਬਾਈਕ ਦਾ ਮਤਲਬ ਜੇ ਨੰਬਰ ਟਰੇਸ ਕੀਤਾ ਜਾਂਦਾ ਗਾ ਤੇ ਪੁਲਿਸ ਨੂੰ ਪਤਾ ਲੱਗ ਜਾਂਦਾ ਗਾ ਵੀ ਇਹ ਨੰਬਰ ਹੈ ਕਿਹਦਾ ਗਾ, ਬਾਈਕ ਹੈ ਕਿਹਦੀ ਹੈਗੀ। ਤੇ ਜੋ ਟਰੇਸ ਕਰਦੀ ਹੈ ਪੁਲਿਸ ਪਹੁੰਚ ਜਾਂਦੀ ਹੈਗੀ ਇੱਕ ਸ਼ਖਸ ਕੋਲ ਜਿਹਦਾ ਨਾਮ ਸੀਗਾ ਹਰਨਾਮ ਸਿੰਘ। ਹਰਨਾਮ ਸਿੰਘ ਨੂੰ ਫਗਵਾੜੇ ਤੋਂ ਪੁਲਿਸ ਆ ਜਿਹੜੀ ਗ੍ਰਿਫਤਾਰ ਕਰ ਲੈਂਦੀ ਹੈਗੀ ਤੇ ਉਸ ਤੋਂ ਮਤਲਬ ਪੁੱਛਗਿੱਛ ਕੀਤੀ ਜਾਂਦੀ ਹੈ। ਇਹ ਪਤਾ ਲੱਗਦਾ ਜਿਹੜਾ ਮਨਦੀਪ ਸਿੰਘ ਦੇ ਪਿਤਾ ਸੀਗੇ ਉਹ ਮੰਗ ਸਿੰਘ, ਉਹਨੇ ਮਤਲਬ ਵੀ ਹਰਨਾਮ ਸਿੰਘ ਨੂੰ ਆਪਦਾ ਡਰਾਈਵਰ ਰੱਖਿਆ ਹੋਇਆ ਸੀਗਾ। ਜਿਹੜੇ ਮੰਗ ਸਿੰਘ ਕੋਲ ਕਾਫੀ ਪੈਸਾ ਸੀਗਾ, ਕਾਫੀ ਜਾਇਦਾਦ ਸੀਗੀ ਤੇ ਉਹਦੇ ਜਾਂ ਤਾਂ ਕਰਕੇ ਜਿਹੜੇ ਹੁਸ਼ਿਆਰਪੁਰ ਵਾਹਵਾ ਗੇੜੇ ਲੱਗਦੇ ਸੀਗੇ, ਲੁਧਿਆਣੇ ਵਾਹਵਾ ਗੇੜੇ ਲੱਗਦੇ ਸੀ, ਆਉਣ ਜਾਣ ਬਹੁਤ ਜ਼ਿਆਦਾ ਸੀ ਮੰਗ ਸਿੰਘ ਦਾ। ਤਾਂ ਕਰਕੇ ਉਹਨੇ ਮੰਗ ਸਿੰਘ ਨੇ ਇਹ ਸੋਚਿਆ ਵੀ ਉਹਨੂੰ ਰਾਹ ਆਉਣ ਜਾਣ 'ਚ ਕੋਈ ਤਕਲੀਫ ਨਾ ਹੋਵੇ, ਤਾਂ ਕਰਕੇ ਉਹਨੇ ਮਤਲਬ ਹਰਨਾਮ ਸਿੰਘ ਨੂੰ ਇੱਕ ਆਪਦੇ ਡਰਾਈਵਰ ਦੇ ਰੂਪ 'ਚ ਰੱਖ ਲਿਆ ਸੀ ਪਿਛਲੇ ਅੱਠ ਮਹੀਨਿਆਂ ਤੋਂ।
ਤੇ ਹੁਣ ਇੱਕ ਗੱਲ ਮੈਂ ਤੁਹਾਨੂੰ ਇੱਥੇ ਹੋਰ ਦੱਸਾਂ, ਮਨਦੀਪ ਸਿੰਘ ਸੀਗਾ ਜਿਹੜਾ, ਉਹਦੀ ਇੱਕ ਮਤਲਬ ਵੀ ਭੈਣ ਵੀ ਸੀਗੀ ਜਿਹਦਾ ਨਾਮ ਸੀਗਾ ਚਰਨਪ੍ਰੀਤ ਕੌਰ। ਚਰਨਪ੍ਰੀਤ ਕੌਰ ਦਾ ਮਤਲਬ ਮਤਲਬ ਵੀ ਤਲਾਕ ਹੋ ਚੁੱਕਿਆ ਸੀਗਾ, ਤਾਂ ਕਰਕੇ ਮਤਲਬ ਵੀ ਆਪਦੇ ਭਰਾ ਤੇ ਆਪਦੇ ਮਤਲਬ ਪਿਤਾ ਉਮੰਗ ਸਿੰਘ ਕੋਲ ਹੀ ਰਹਿੰਦੀ ਸੀਗੀ। ਤੇ ਉਸ ਤੋਂ ਬਾਅਦ ਜਿਹੜਾ ਮੰਗ ਜਿਹੜਾ ਮਤਲਬ ਹਰਨਾਮ ਸਿੰਘ ਸੀਗਾ, ਉਹ ਅਕਸਰ ਕਈ ਵਾਰ ਇਹਨਾਂ ਦੇ ਘਰੇ ਵੀ ਰਹਿ ਜਾਂਦਾ ਸੀਗਾ। ਤੇ ਘਰੇ ਰਹਿਣ ਕਰਕੇ ਮਤਲਬ ਵੀ ਕਦੇ ਚਾਰ ਚਾਰ ਦਿਨ ਇਕੱਠੇ ਘਰੇ ਰਹਿ ਜਾਣਾ ਮਨਦੀਪ ਸਿੰਘ ਦੇ ਘਰੇ ਉਮੰਗ ਸਿੰਘ ਨਾਲ, ਕਿਉਂਕਿ ਉਹ ਅਕਸਰ ਉਮੰਗ ਸਿੰਘ ਨਾਲ ਹੀ ਰਹਿੰਦਾ ਸੀ, ਡਰਾਈਵਰ ਸੀਗਾ ਉਮੰਗ ਸਿੰਘ ਦਾ, ਤਾਂ ਕਰਕੇ ਜਿੱਥੇ ਉਮੰਗ ਸਿੰਘ ਰੁਕਦੇ ਸੀਗੇ ਉੱਥੇ ਹਰਨਾਮ ਸਿੰਘ ਨੂੰ ਵੀ ਰੁਕਣਾ ਪੈਂਦਾ ਸੀਗਾ। ਤੇ ਹੁਣ ਮਤਲਬ ਵੀ ਜਿਹੜਾ ਹਰਨਾਮ ਸਿੰਘ ਸੀਗਾ ਉਹ ਉਮੰਗ ਸਿੰਘ ਦੇ ਘਰੇ ਰੁਕਦਾ ਸੀਗਾ, ਤੇ ਤਾਂ ਉੱਥੇ ਮੁਲਾਕਾਤ ਹੋ ਗਈ ਉਹਦੀ ਚਰਨਪ੍ਰੀਤ ਕੌਰ ਨਾਲ। ਜਦੋਂ ਚਰਨਪ੍ਰੀਤ ਕੌਰ ਨਾਲ ਮੁਲਾਕਾਤ ਹੁੰਦੀ ਹੈ, ਇਹਨਾਂ ਦੋਨਾਂ 'ਚ ਨਜ਼ਦੀਕੀਆਂ ਵੱਧਦੀਆਂ ਗਈਆਂ। ਤੇ ਤੁਹਾਨੂੰ ਮੈਂ ਇੱਥੇ ਤੱਕ ਗੱਲ ਦੱਸਣੀ ਭੁੱਲ ਗਿਆ ਸੀ, ਹਰਨਾਮ ਸਿੰਘ ਸੀਗਾ ਜਿਹੜਾ ਇੱਕ ਮਤਲਬ ਵੀ ਨਿਹੰਗ ਸਿੰਘ ਸੀਗਾ, ਮਤਲਬ ਗੁਰੂ ਦਾ ਮਤਲਬ ਬਾਣਾ ਉਹਨੇ ਪਾਇਆ ਹੋਇਆ ਸੀਗਾ। ਤੇ ਉਸ ਤੋਂ ਬਾਅਦ ਮਤਲਬ ਵੀ ਜਦੋਂ ਪਤਾ ਲੱਗਦੀ ਹੈ ਗੱਲ, ਤੇ ਉਹਨਾਂ ਦੋਨਾਂ ਦੀਆਂ ਨਜ਼ਦੀਕੀਆਂ ਵਧਣਾ ਸ਼ੁਰੂ ਹੋ ਜਾਂਦੀਆਂ, ਨਜ਼ਦੀਕੀਆਂ ਵੱਧਦੀਆਂ ਵੱਧਦੀਆਂ ਦੋਨਾਂ ਨੂੰ ਇੱਕ ਦੂਜੇ ਨਾਲ ਬਹੁਤ ਜ਼ਿਆਦਾ ਪਿਆਰ ਹੋ ਜਾਂਦਾ ਹੈ। ਹੁਣ ਤੁਸੀਂ ਦੇਖੋ, ਜਿਹੜਾ ਬੰਦਾ ਉਮੰਗ ਸਿੰਘ ਨੇ ਆਪਦਾ ਇੱਕ ਡਰਾਈਵਰ ਰੱਖਿਆ ਹੋਇਆ ਸੀਗਾ, ਤੇ ਉਸ ਹੀ ਡਰਾਈਵਰ ਨੇ ਮਤਲਬ ਵੀ ਇਹ ਉਹ ਭੁੱਲ ਗਿਆ ਸੀਗਾ ਵੀ ਮੈਨੂੰ ਜਦੋਂ ਉਹਨੂੰ ਲੋੜ ਸੀ ਉਦੋਂ ਨੌਕਰੀ ਦਿੱਤੀ ਸੀਗੀ, ਤੇ ਆਪਦੇ ਹੀ ਮਤਲਬ ਵੀ ਮਾਲਕ ਦੀ ਜਿਹੜੀ ਮਤਲਬ ਕੁੜੀ ਸੀਗੀ ਉਹਦੇ ਨਾਲ ਉਹਨੇ ਗੱਲਬਾਤ ਕਰਨੀ ਸ਼ੁਰੂ ਕਰਤੀ, ਉਹਦੇ ਨਾਲ ਫੇਰ ਚਲਾ ਲਿਆ। ਤੇ ਉਹਨੇ ਦੂਸਰੇ ਪਾਸੋਂ ਜੇ ਆਪਾਂ ਚਰਨਪ੍ਰੀਤ ਕੌਰ ਦੇਖੀਏ, ਉਹ ਵੀ ਕੋਈ ਮਤਲਬ ਘੱਟ ਨਹੀਂ ਸੀਗੀ, ਉਹਨੇ ਵੀ ਕੋਈ ਨਾ ਨੁੱਕਰ ਨਹੀਂ ਕੀਤੀ, ਉਹਨੇ ਵੀ ਮੰਗ ਹਰਨਾਮ ਸਿੰਘ ਨਾਲ ਨੇੜਤਾ ਵਧਾਉਣੀ ਸ਼ੁਰੂ ਕਰਤੀ। ਹੁਣ ਨਜ਼ਦੀਕੀਆਂ ਵੱਧਦੀਆਂ ਵੱਧਦੀਆਂ ਨਜਾਇਜ਼ ਸੰਬੰਧਾਂ ਤੱਕ ਚਲੀਆਂ ਗਈਆਂ। ਹੁਣ ਦੋਨੇ ਜਦੋਂ ਜਦੋਂ ਇਹਨਾਂ ਨੂੰ ਟਾਈਮ ਮਿਲਦਾ ਸੀਗਾ, ਅਕਸਰ ਇਹ ਸਰੀਰਕ ਸੰਬੰਧ ਵੀ ਬਣਾ ਲੈਂਦੇ ਸੀਗੇ। ਤੇ ਹੁਣ ਦੋਨਾਂ ਨੂੰ ਮਤਲਬ ਵੀ ਅੰਦਰੋਂ ਅੰਦਰ ਹੀ ਜਿਹੜੀ ਚਰਨਪ੍ਰੀਤ ਕੌਰ ਸੀ ਉਹਨੂੰ ਇਹ ਗੱਲ ਤਾਂ ਪਤਾ ਸੀਗੀ ਵੀ ਹੁਣ ਉਹਨਾਂ ਦੋਨਾਂ 'ਚ ਫਾਸਲਾ ਬਹੁਤ ਵੱਡਾ ਗਾ, ਉਮਰ ਦਾ ਫਾਸਲਾ ਨਹੀਂ, ਫਾਸਲਾ ਗਰੀਬੀ ਤੇ ਅਮੀਰੀ ਦਾ। ਜਿਹੜਾ ਮਤਲਬ ਵੀ ਹੁਣ ਇੱਥੇ ਚਰਨਪ੍ਰੀਤ ਕੌਰ ਸੀ ਉਹ ਮਤਲਬ ਰੱਜੇ ਪੁੱਜੇ ਸਰਦਾਰਾਂ ਦੀ ਧੀ ਸੀਗੀ, ਤੇ ਜਿਹੜਾ ਹਰਨਾਮ ਸਿੰਘ ਸੀਗਾ ਉਹ ਉਹਨਾਂ ਦਾ ਡਰਾਈਵਰ ਸੀਗਾ। ਅੰਦਰੋਂ ਅੰਦਰ ਇਹ ਗੱਲ ਚਰਨਪ੍ਰੀਤ ਕੌਰ ਨੂੰ ਪਤਾ ਸੀ ਵੀ ਕਦੇ ਵੀ ਉਹਦੇ ਜਿਹੜਾ ਭਰਾ ਤੇ ਉਹਦਾ ਮਤਲਬ ਜਿਹੜਾ ਪਿਓ ਹੈਗਾ ਉਹ ਇਹ ਰਿਸ਼ਤੇ ਨੂੰ ਨਹੀਂ ਮੰਨਣਗੇ, ਪਰ ਫਿਰ ਵੀ ਉਹਨਾਂ ਦਾ ਜਿਹੜਾ ਪਿਆਰ ਸੀਗਾ ਨਹੀਂ ਰੁਕ ਰਿਹਾ ਸੀ, ਪਿਆਰ ਦਿਨੋਂ ਦਿਨ ਹੀ ਵੱਧਦਾ ਜਾ ਰਿਹਾ ਸੀਗਾ। ਤੇ ਹੁਣ ਮਤਲਬ ਵੀ ਅਕਸਰ ਮਤਲਬ ਵੀ ਮੁਲਾਕਾਤਾਂ ਹੁੰਦੀਆਂ ਉਹਨਾਂ ਦੀਆਂ, ਸਰੀਰਕ ਸੰਬੰਧ ਬਣਾਉਂਦੇ। ਉਹ ਸਮਾਂ ਆ ਚੁੱਕਿਆ ਸੀਗਾ ਜਦੋਂ ਮਤਲਬ ਵੀ ਚਰਨਪ੍ਰੀਤ ਕੌਰ ਦਾ ਆਪਦੇ ਆਸ਼ਕ ਹਰਨਾਮ ਸਿੰਘ ਬਿਨਾਂ ਬਿਲਕੁਲ ਨਹੀਂ ਸਰ ਰਿਹਾ ਸੀਗਾ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਭੁੱਲ ਗਿਆ ਸੀਗਾ, ਜਿਹੜਾ ਹਰਨਾਮ ਸਿੰਘ ਸੀਗਾ ਜਿਹੜਾ ਉਹਨਾਂ ਦਾ ਡਰਾਈਵਰ ਸੀਗਾ ਉਹ ਵੀ ਵਿਆਹ ਹੋਇਆ ਸੀਗਾ, ਤੇ ਪਰ ਉਹਨੇ ਮਤਲਬ ਆਪਦੀ ਘਰ ਵਾਲੀ ਤੋਂ ਤਲਾਕ ਲੈਣ ਲਈ ਅਦਾਲਤ 'ਚ ਅਰਜ਼ੀ ਪਾਈ ਹੋਈ ਸੀਗੀ। ਤੇ ਹੁਣ ਜਿਹੜੀ ਚਰਨਜੀਤ ਮਤਲਬ ਇੱਕ ਗੱਲ ਸੋਚਦੀ ਹੈਗੀ ਵੀ ਉਹਨਾਂ 'ਚ ਫਾਸਲਾ ਬਹੁਤ ਵੱਡਾ ਹੁੰਦਾ, ਫਾਸਲਾ ਉਮਰਾਂ ਦਾ ਫਾਸਲਾ ਨਹੀਂ, ਫਾਸਲਾ ਹੁੰਦਾ ਹੈਗਾ ਅਮੀਰੀ ਦਾ ਤੇ ਗਰੀਬੀ ਦਾ। ਚਰਨਜੀਤ ਅੰਦਰੋਂ ਅੰਦਰ ਹੀ ਉਹਨੂੰ ਪਤਾ ਸੀਗਾ ਵੀ ਹੁਣ ਜਿਹੜੇ ਮਤਲਬ ਉਹਦਾ ਭਰਾ ਤੇ ਉਹਦਾ ਜਿਹੜਾ ਮਤਲਬ ਪਿਓ ਆ, ਉਹਨਾਂ ਦੇ ਜਿਹੜੇ ਰਿਸ਼ਤੇ ਨੂੰ ਮਤਲਬ ਕਦੇ ਕਬੂਲ ਨਹੀਂ ਕਰਨਗੇ, ਕਦੇ ਮਤਲਬ ਉਹਨਾਂ ਨੂੰ ਮਨਜ਼ੂਰੀ ਨਹੀਂ ਦੇਣਗੇ। ਪਰ ਫਿਰ ਵੀ ਜਿਹੜੀ ਚਰਨਜੀਤ ਕੌਰ ਸੀਗੀ ਉਹ ਮਤਲਬ ਵੀ ਸਾਰਿਆਂ ਰਿਸ਼ਤੇ ਨਾਤੇ ਆਪਦੇ ਭੁੱਲ ਚੁੱਕੀ ਸੀਗੀ ਤੇ ਆਪਦੇ ਆਸ਼ਕ ਮਗਰ ਪਾਗਲ ਹੋ ਚੁੱਕੀ ਸੀਗੀ।
ਤੇ ਉਹਨੂੰ ਮਤਲਬ ਵੀ ਆਪਦੇ ਆਸ਼ਕ ਹਰਨਾਮ ਸਿੰਘ ਦੀ ਆਦਤ ਲੱਗ ਚੁੱਕੀ ਸੀਗੀ। ਹੁਣ ਮੈਂ ਤੁਹਾਨੂੰ ਪਹਿਲਾਂ ਹਰ ਇੱਕ ਸਟੋਰੀ ਦੱਸਦਾ ਰਹਾਂਗਾ ਵੀ ਜਿਹੜਾ ਇਸ਼ਕ ਉਹ ਲੁਕਿਆ ਛਿਪਿਆ ਨਹੀਂ ਰਹਿੰਦਾ, ਉਸੇ ਤਰ੍ਹਾਂ ਇਹਨਾਂ ਦਾ ਰਿਸ਼ਤੇ ਦਾ ਵੀ ਮਨਦੀਪ ਸਿੰਘ ਨੂੰ ਪਤਾ ਲੱਗ ਜਾਂਦਾ ਗਾ। ਮਨਦੀਪ ਸਿੰਘ ਨੂੰ ਇਹ ਗੱਲ ਪਤਾ ਲੱਗ ਜਾਂਦੀ ਵੀ ਜਿਹੜੀ ਉਹਦੀ ਭੈਣ ਹੈਗੀ ਚਰਨਪ੍ਰੀਤ ਕੌਰ ਤੇ ਉਹਦਾ ਮਤਲਬ ਉਹਨਾਂ ਦੇ ਹੀ ਡਰਾਈਵਰ ਨਾਲ ਨਜਾਇਜ਼ ਰਿਸ਼ਤਾ ਚੱਲ ਰਿਹਾ ਹੈਗਾ। ਤੇ ਇੱਕ ਦਿਨ ਮਨਦੀਪ ਸਿੰਘ ਆ ਜਿਹੜਾ ਆਪਦੀ ਭੈਣ ਨੂੰ ਚਰਨਜੀਤ ਕੌਰ ਨੂੰ ਮਤਲਬ ਰੋਕਦਾ ਟੋਕਦਾ ਗਾ, ਉਹਨੂੰ ਸਮਝਾਉਂਦਾ ਗਾ ਵੀ ਜਿਹੜਾ ਤੂੰ ਸੋਚੀ ਬੈਠੀ ਹੈ ਕਦੇ ਨਹੀਂ ਹੋ ਸਕਦਾ। ਪਰ ਹੁਣ ਚਰਨਪ੍ਰੀਤ ਕੌਰ ਪਿਆਰ 'ਚ ਪਾਗਲ ਹੀ ਇੰਨੀ ਹੋ ਚੁੱਕੀ ਸੀਗੀ ਤੇ ਉਹਨੂੰ ਆਦਤ ਹੀ ਇੰਨੀ ਲੱਗ ਚੁੱਕੀ ਸੀਗੀ ਹਰ ਹਰਨਾਮ ਸਿੰਘ ਦੀ, ਉਹ ਉਹਦੇ ਬਿਨਾਂ ਰਹਿ ਨਹੀਂ ਸਕਦੀ ਸੀਗੀ। ਤੇ ਫਿਰ ਹੁਣ ਮਤਲਬ ਇੱਕ ਦਿਨ ਮਤਲਬ ਪਲਾਨ ਬਣਾਉਂਦੀ ਹੈਗੀ ਚਰਨਪ੍ਰੀਤ ਕੌਰ। ਪਲਾਨ ਇਹ ਬਣਾਉਂਦੀ ਹੈਗੀ ਵੀ ਉਹਨੂੰ ਇਹ ਇਸ ਗੱਲ ਦਾ ਪਤਾ ਸੀਗਾ ਵੀ ਜਿਹੜਾ ਉਹਦਾ ਭਰਾ ਹੈਗਾ ਉਹ ਕਦੇ ਉਹਨੂੰ ਮਿਲਣ ਨਹੀਂ ਦਊਗਾ ਹਰਨਾਮ ਸਿੰਘ ਨਾਲ। ਉਹਨੂੰ ਇਹ ਵੀ ਡਰ ਸੀਗਾ ਵੀ ਕਦੇ ਉਹਨੂੰ ਨੌਕਰੀ ਤੋਂ ਨਾ ਹਟਾ ਦੇਣ, ਨੌਕਰੀ ਤੋਂ ਨਾ ਲਾਹ ਦੇਣ ਤੇ ਉਸ ਤੋਂ ਬਾਅਦ ਉਹਨਾਂ ਮਿਲਣਾ ਜੁਲਣਾ ਔਖਾ ਹੋ ਜਾਊਗਾ। ਤਾਂ ਕਰਕੇ ਚਰਨਪ੍ਰੀਤ ਕੌਰ ਪਲਾਨ ਬਣਾਉਂਦੀ ਹੈ ਕਿ ਆਪਦੇ ਭਰਾ ਮਨਦੀਪ ਸਿੰਘ ਨੂੰ ਰਸਤੇ ਤੋਂ ਹਟਾਉਣ ਦਾ। ਉਹ ਮਨਦੀਪ ਸਿੰਘ ਨੂੰ ਰਸਤੇ ਤੋਂ ਹਟਾਉਣ ਦਾ ਇਸ ਕਰਕੇ ਪਲਾਨ ਬਣਾਉਂਦੀ ਹੈਗੀ ਕਿਉਂਕਿ ਉਹਨੂੰ ਇੱਕ ਤਾਂ ਇਹ ਸੀਗਾ ਵੀ ਮਿਲਣਾ ਜੁਲਣਾ ਉਹਨਾਂ ਨੂੰ ਸੌਖਾ ਹੋ ਜਾਊਗਾ ਤੇ ਮਨਦੀਪ ਸਿੰਘ ਨੂੰ ਉਹਦੇ ਪਿਆਰ ਬਾਰੇ ਪਤਾ ਲੱਗ ਚੁੱਕਿਆ ਸੀਗਾ ਤੇ ਉਹਨੂੰ ਇਹ ਵੀ ਡਰ ਸੀਗਾ ਵੀ ਕਿਤੇ ਉਹ ਉਹਦਾ ਆਪਦੇ ਪਿਓ ਨੂੰ ਨਾ ਦੱਸ ਦੇ। ਤੇ ਦੂਸਰੀ ਗੱਲ ਇਹ ਸੀਗੀ ਜਿਹੜੀ ਮਤਲਬ ਸਾਰੀ ਜਾਇਦਾਦ ਸੀਗੀ, ਕਿਉਂਕਿ ਉਹ ਰੱਜੇ ਪੁੱਜੇ ਸਰਦਾਰਾਂ ਦੀ ਧੀ ਸੀਗੀ ਤੇ ਵੀ ਉਹ ਇਹ ਸੀ ਸਾਰੀ ਪ੍ਰਾਪਰਟੀ ਜਿਹੜੀ ਉਹ ਉਹਦੇ ਨਾਮ ਲੱਗ ਜੂਗੀ। ਉਸ ਤੋਂ ਬਾਅਦ ਉਹ ਮਤਲਬ ਚਰਨਪ੍ਰੀਤ ਕੌਰ ਤੇ ਹਰਨਾਮ ਸਿੰਘ ਬੈਠ ਕੇ ਸਾਰੀ ਉਮਰ ਉਸ ਪ੍ਰਾਪਰਟੀ ਨੂੰ ਮਤਲਬ ਖਾਣਗੇ, ਵੀ ਉਹਨਾਂ ਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ ਪੈਣੀ। ਹੁਣ ਇਹ ਗੱਲ ਸ਼ੇਅਰ ਕਰਦੀ ਚਰਨਪ੍ਰੀਤ ਕੌਰ ਆਪਦੇ ਆਸ਼ਕ ਹਰਨਾਮ ਸਿੰਘ ਨਾਲ। ਤੇ ਹਰਨਾਮ ਸਿੰਘ ਨੇ ਤਾਂ ਕਿਉਂ ਮਨਾ ਕਰਨਾ ਸੀ? ਹਰਨਾਮ ਸਿੰਘ ਨੇ ਤਾਂ ਜਿਹੜੀਆਂ ਪੰਜੇ ਉਂਗਲਾਂ ਘਿਓ 'ਚ ਸੀਗੀਆਂ, ਇੱਕ ਤਾਂ ਉਹਨੂੰ ਮਤਲਬ ਵੀ ਆਪਦੀ ਜਿਹੜੀ ਮਸ਼ੂਕ ਆ ਉਹ ਮਿਲਣ ਜਾ ਰਹੀ ਸੀ ਤੇ ਦੂਸਰੀ ਜਿਹੜੀ ਮਤਲਬ ਸਾਰੀ ਪ੍ਰਾਪਰਟੀ ਸੀਗੀ ਉਹਨਾਂ ਦੀ, ਜਿਨ੍ਹਾਂ ਦੇ ਘਰੇ ਉਹ ਡਰਾਈਵਰ ਲੱਗਿਆ ਸੀਗਾ, ਉਹ ਉਹਨਾਂ ਦੀ ਪ੍ਰਾਪਰਟੀ ਉਹਦੇ ਨਾਮ ਲੱਗਣ ਜਾ ਰਹੀ ਸੀਗੀ। ਤੇ ਉਹ ਮਤਲਬ ਉਹਨੇ ਵੀ ਝਟਪਟ ਹਾਂ ਕਰਤੀ। ਹੁਣ ਇਹ ਪਲਾਨ ਬਣਾਉਂਦੇ ਆ ਕਿ ਅੱਠ ਜੁਲਾਈ ਨੂੰ ਮਤਲਬ ਵੀ ਜਿਹੜਾ ਹਰਨਾਮ ਸਿੰਘ ਆ ਆਪਦੇ ਦੋਸਤ ਤੋਂ ਇੱਕ ਇੱਕ ਦੋਸਤ ਤੋਂ ਤਾਂ ਬਾਈਕ ਉਧਾਰੀ ਮੰਗਦਾ ਗਾ ਤੇ ਦੂਸਰੇ ਦੋਸਤ ਤੋਂ ਮਤਲਬ ਵੀ ਜਿਹੜੀ ਰਾਈਫਲ ਸੀ ਉਹ ਉਧਾਰੀ ਮੰਗਦਾ ਗਾ ਤੇ ਤੀਸਰੇ ਦੋਸਤ ਨੂੰ ਇਹ ਕਹਿੰਦਾ ਵੀ ਤੂੰ ਮੇਰੇ ਨਾਲ ਉਸ ਵਾਰਦਾਤ ਤੇ ਨਾਲ ਜਾਣਾ ਗਾ। ਤੇ ਉਹਦੇ ਤਿੰਨੇ ਦੋਸਤ ਮਤਲਬ ਉਹਨੂੰ ਹਾਂ ਕਰ ਦਿੰਦੇ ਆ ਕਿ ਹਾਂ ਕਿਉਂ ਕਰਦੇ ਹੋ, ਇਹ ਗੱਲ ਦਾ ਮੈਨੂੰ ਅਜੇ ਤੱਕ ਕੁਝ ਨਹੀਂ ਪਤਾ ਲੱਗਿਆ। ਤੇ ਹੁਣ ਜਿਹੜਾ ਦੋਸਤ ਉਸ ਉਸ ਰਾਤ ਉਹਦੇ ਨਾਲ ਜਾਂਦਾ, ਉਹਦਾ ਨਾਮ ਸੀਗਾ ਜਸ਼ਨਪ੍ਰੀਤ ਸਿੰਘ। ਤੇ ਜਿਹਤੋਂ ਮਤਲਬ ਵੀ ਨਾਮ ਤਾਂ ਮੈਂ ਚੇਂਜ ਕਰਨੀ, ਫਿਰ ਨਾਮ ਲੈਣੀ ਕਿਉਂ ਆ। ਤੇ ਹੁਣ ਮਤਲਬ ਵੀ ਅੱਠ ਜੁਲਾਈ ਨੂੰ ਜਿਹੜਾ ਹਰਨਾਮ ਸਿੰਘ ਆ ਆਪਦੀ ਮਤਲਬ ਮਸ਼ੂਕ ਚਰਨਪ੍ਰੀਤ ਸਿੰਘ ਨੂੰ ਲੁਧਿਆਣੇ ਮਿਲਦਾ ਗਾ ਤੇ ਉਹਨੂੰ ਕਹਿੰਦਾ ਗਾ ਵੀ ਕਿਵੇਂ ਵਾਰਦਾਤ ਨੂੰ ਇਲਜ਼ਾਮ ਮਤਲਬ ਵੀ ਵਾਰਦਾਤ ਕਿਵੇਂ ਕਰਨੀ ਹੈਗੀ। ਫਿਰ ਹੁਣ ਇੱਥੇ ਚਰਨਪ੍ਰੀਤ ਉਹਨੂੰ ਸਾਰੀ ਗੱਲਬਾਤ ਸਮਝਾਉਂਦੀ ਹੈਗੀ ਵੀ ਜਿਹੜਾ ਉਹਦਾ ਭਰਾ ਮਨਦੀਪ ਸਿੰਘ ਉਹ ਤਕਰੀਬਨ ਨੌ ਕੁ ਵਜੇ ਘਰੇ ਆਉਂਦਾ ਗਾ ਦੁਕਾਨ ਬੰਦ ਕਰਕੇ ਆਪਦੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਮਨਦੀਪ ਦੀ ਗਰੋਸਰੀ ਦੀ ਦੁਕਾਨ ਸੀਗੀ ਤੇ ਤਾਂ ਕਰਕੇ ਉਹ ਕਹਿੰਦੀ ਵੀ ਨੌ ਕੁ ਵਜੇ ਉਹ ਦੁਕਾਨ ਬੰਦ ਕਰਕੇ ਘਰੇ ਆਉਂਦਾ ਗਾ। ਉਸ ਉਸ ਜਦੋਂ ਉਹ ਘਰੇ ਆਉਂਦਾ ਗਾ ਰਸਤੇ ਵਿੱਚ ਤੁਸੀਂ ਉਹਤੇ ਅਟੈਕ ਕਰ ਦਿਓ।
ਤੇ ਹੁਣ ਸਮਾਂ ਆ ਜਾਂਦਾ ਹੈਗਾ ਦਸ ਜੁਲਾਈ ਦਾ, ਜਿਸ ਦਿਨ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ। ਤੇ ਜਿਹੜਾ ਹਰਨਾਮ ਸਿੰਘ ਸੀਗਾ ਤੇ ਉਹਨੇ ਮਤਲਬ ਆਪਦਾ ਮੂੰਹ ਢੱਕ ਲਿਆ ਸੀਗਾ, ਤੇ ਜਿਹੜਾ ਉਹਦੇ ਨਾਲ ਦੋਸਤ ਸੀਗਾ ਜਸ਼ਨਪ੍ਰੀਤ ਸਿੰਘ, ਉਹਨੇ ਵੀ ਆਪਦਾ ਜਿਹੜਾ ਮੂੰਹ ਚੰਗੀ ਤਰ੍ਹਾਂ ਢੱਕ ਲਿਆ ਸੀਗਾ ਤਾਂ ਜੋ ਮਤਲਬ ਮਨਦੀਪ ਸਿੰਘ ਨੂੰ ਕਿਸੇ ਦੀ ਵੀ ਪਹਿਚਾਣ ਨਾ ਆ ਸਕੇ। ਤੇ ਉਸ ਉਹੀ ਸਮਾਂ ਆਉਂਦਾ ਗਾ ਨੌ ਕੁ ਵਜੇ ਦਾ, ਮਨਦੀਪ ਸਿੰਘ ਆਪਦੀ ਦੁਕਾਨ ਨੂੰ ਵਧਾਉਂਦਾ ਗਾ ਤੇ ਆਪਦੀ ਗੱਡੀ 'ਚ ਬੈਠਣ ਲੱਗਦਾ ਗਾ, ਤੇ ਉਸ ਦੇ ਨਾਲ ਜਿਹੜਾ ਹਰਨਾਮ ਸਿੰਘ ਉਸ ਦੇ ਮਤਲਬ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੰਦਾ ਗਾ। ਮਨਦੀਪ ਸਿੰਘ ਦੀ ਕਿਸਮਤ ਇੰਨੀ ਚੰਗੀ ਸੀਗੀ, ਆਪਾਂ ਅਕਸਰ ਦੇਖਿਆ ਗਾ ਲੋਕ ਆ ਜਿਹੜੇ ਹੁਣ ਤਾਂ ਵੀਡੀਓ ਬਣਾਉਣ ਲੱਗ ਜਾਂਦੇ ਹੈਗੇ, ਤਮਾਸ਼ਾ ਦੇਖਣ ਲੱਗ ਜਾਂਦੇ ਹੈਗੇ, ਪਰ ਮਨਦੀਪ ਸਿੰਘ ਦੀ ਕਿਸਮਤ ਤੇਜ਼ ਲਾ ਲਓ ਜਾਂ ਇਹ ਲਾ ਲਓ ਵੀ ਮਤਲਬ ਉਹਦੀ ਜ਼ਿੰਦਗੀ ਹੋਰ ਹਜੇ ਹੋਰ ਲਿਖੀ ਸੀਗੀ। ਤੇ ਜਿਹੜੇ ਰਾਹਗੀਰ ਮਿਲੇ ਸੀਗੇ ਉਹਨੂੰ ਉੱਦਾਂ ਉਹ ਮਤਲਬ ਚੰਗੇ ਭਲੇ ਮਤਲਬ ਇਨਸਾਨ ਮਿਲੇ ਸੀਗੇ, ਜਿਨ੍ਹਾਂ 'ਚ ਇਨਸਾਨੀਅਤ ਹਜੇ ਵੀ ਜਿੰਦਾ ਸੀਗੀ। ਉਹ ਮਨਦੀਪ ਸਿੰਘ ਨੂੰ ਚੱਕ ਕੇ ਹੌਸਪੀਟਲ ਲੈ ਕੇ ਜਾਂਦੇ ਹੈਗੇ ਤਾਂ ਕਰਕੇ ਜਿਹੜੀ ਮਨਦੀਪ ਸਿੰਘ ਦੀ ਜਾਨ ਬਚ ਜਾਂਦੀ ਹੈ। ਤੇ ਦੂਸਰੇ ਪਾਸੇ ਹਰਨਾਮ ਸਿੰਘ ਇਹ ਸੋਚਦਾ ਗਾ ਵੀ ਉਹਨੇ ਜਿਹੜੀ ਵਾਰਦਾਤ ਨੂੰ ਅੰਜਾਮ ਦੇਤਾ, ਉਹਨੇ ਮਨਦੀਪ ਸਿੰਘ ਨੂੰ ਇਸ ਦੁਨੀਆ ਤੋਂ ਖਤਮ ਕਰਤਾ, ਪਰ ਉਹਨੂੰ ਇਹ ਨਹੀਂ ਪਤਾ ਸੀਗਾ ਜਿਹੜਾ ਮਨਦੀਪ ਸਿੰਘ ਦਾ ਉਹ ਬਚ ਗਿਆ। ਤੇ ਉਸ ਤੋਂ ਬਾਅਦ ਪੁਲਿਸ ਮਤਲਬ ਵੀ ਚਰਨਪ੍ਰੀਤ ਨੂੰ ਗ੍ਰਿਫਤਾਰ ਕਰਦੀ ਹੈਗੀ, ਤੇ ਹਰਨਾਮ ਸਿੰਘ ਨੂੰ ਤਾਂ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਸੀਗਾ ਪੁਲਿਸ ਨੇ, ਤੇ ਜਿਹੜੇ ਉਹਦੇ ਤਿੰਨ ਹੋਰ ਦੋਸਤ ਸੀਗੇ ਉਹਨਾਂ ਨੂੰ ਵੀ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈਗੀ। ਤੇ ਜਿਹੜਾ ਮਤਲਬ ਵੀ ਉਹਨੇ ਇਸ ਮਤਲਬ ਕੰਮ ਲਈ ਰਾਈਫਲ ਵਰਤੀ ਹੁੰਦੀ ਹੈਗੀ, ਉਹਨੂੰ ਵੀ ਪੁਲਿਸ ਆਪਦੇ ਕਬਜ਼ੇ 'ਚ ਲੈਂਦੀ ਹੈਗੀ, ਤੇ ਜਿਹੜੀ ਮਤਲਬ ਬਾਈਕ ਵਰਤੀ ਗਈ ਹੈ ਉਹਨੂੰ ਵੀ ਪੁਲਿਸ ਆਪਦੇ ਕਬਜ਼ੇ 'ਚ ਲੈ ਲੈਂਦੀ ਹੈਗੀ। ਤੇ ਹੁਣ ਚਾਰਾਂ ਪੰਜਾਂ ਦੇ ਕੇਸ ਮਤਲਬ ਚੱਲਦਾ ਹੈਗਾ, ਅਦਾਲਤ ਦੇਖੋ ਹੁਣ ਕੀ ਸਜ਼ਾ ਸੁਣਾਊਗੀ ਉਹਨਾਂ ਨੂੰ। ਜੋ ਵੀ ਮੈਨੂੰ ਪਤਾ ਲੱਗਿਆ ਤੁਹਾਨੂੰ ਅੱਗੇ ਜਾਣਕਾਰੀ ਜ਼ਰੂਰ ਦਊਂਗਾ। ਤੇ ਧੰਨਵਾਦ ਅੱਜ ਦੀ ਸਟੋਰੀ ਪੂਰੀ ਸੁਣਨ ਲਈ। ਅੱਜ ਫੇਰ ਇੱਕ ਮਤਲਬ ਵੀ ਰਿਸ਼ਤਿਆਂ ਨੂੰ ਤਾਰੋ ਤਾਰ ਕਰਤਾ। ਇੱਕ ਚੰਗੀ ਭਲੀ ਮਤਲਬ ਸਰਦਾਰਾਂ ਦੀ ਕੁੜੀ ਮਤਲਬ ਵੀ ਇੱਕ ਮਤਲਬ ਆਪਦੇ ਡਰਾਈਵਰ ਦੇ ਪਿਆਰ 'ਚ ਇੰਨੀ ਪਾਗਲ ਹੋ ਚੁੱਕੀ, ਉਹਨੇ ਮਤਲਬ ਵੀ ਆਪਦੇ ਭਰਾ ਨੂੰ ਮਾਰਨ ਦੀ ਇੱਕ ਸਾਜ਼ਿਸ਼ ਰਚੀ। ਹੁਣ ਮੈਂ ਤੁਹਾਨੂੰ ਇਹ ਹਰ ਸਟੋਰੀ 'ਚ ਕਹਿਣਾ ਹੁੰਦਾ ਵੀ ਇਸ਼ਕ ਕਰਨਾ ਗੁਨਾਹ ਨਹੀਂ, ਪਰ ਇਸ਼ਕ ਦੇ ਕਿਹੜੇ ਕਿਹੜੇ ਤਰੀਕੇ ਆ ਉਹ ਗੁਨਾਹ ਗਏ। ਹੁਣ ਆਪਾਂ ਇਸ਼ਕ ਕਰੋ ਪਰ ਆਪਦੇ ਘਰਦਿਆਂ ਦੀ ਮਰਜ਼ੀ ਅਨੁਸਾਰ ਕਰੋ, ਮਰਜ਼ੀ ਆਪਦੀ ਮਤਲਬ ਹੈਸੀਅਤ ਦੇਖ ਕੇ ਕਰੋ। ਤੇ ਪਿਆਰ ਕਰਨਾ ਜੇ ਫਿਰ ਮਤਲਬ ਇਹ ਉਮਰ ਸੀਗੀ ਕੋਈ ਪਿਆਰ ਦੀ, ਵਿਧਵਾ ਔਰਤ ਸੀਗੀ, ਮਤਲਬ ਉਹਨੇ ਆਪਦੇ ਘਰ ਤੋਂ ਤਲਾਕ ਲੈ ਚੁੱਕੀ ਸੀਗੀ। ਪਹਿਲਾਂ ਉਹਨਾਂ ਨੂੰ ਤਾਨੇ ਮਿਹਣੇ ਵੱਜਦੇ ਸੀਗੇ ਮਾਂ ਪਿਓ ਨੂੰ ਵੀ ਹੁਣ ਇਹ ਘਰੇ ਆ ਕੇ ਬੈਠ ਗਈ, ਕੁੜੀ ਨੂੰ ਘਰੇ ਬਿਠਾਉਣਾ ਬਹੁਤ ਔਖਾ ਹੁੰਦਾ। ਤੇ ਚਲੋ ਹੁਣ ਫਿਰ ਵੀ ਉਹਨੇ ਆਪਦੇ ਡਰਾਈਵਰ ਨਾਲ ਇਸ਼ਕ ਕੀਤਾ, ਇਸ਼ਕ ਤਾਂ ਕੀਤਾ ਕੀਤਾ, ਪਰ ਉਹਨੇ ਜਿਹੜਾ ਮਤਲਬ ਵੀ ਆਪਦੇ ਭਰਾ ਨੂੰ ਮਾਰਨ ਦੀ ਸਾਜ਼ਿਸ਼ ਰਚੀ, ਉਹ ਬਹੁਤ ਗਲਤ ਕੀਤਾ। ਆਪਦੇ ਮਤਲਬ ਖੂਨ ਦੇ ਰਿਸ਼ਤੇ ਨਾਲੋਂ ਉਹਨੇ ਮਤਲਬ ਵੀ ਆਪਦਾ ਜਿਹੜਾ ਜਿਸਮਾਨੀ ਭੁੱਖ ਪੂਰੀ ਕਰਦਾ ਸੀਗਾ, ਉਸ ਰਿਸ਼ਤੇ ਨੂੰ ਜ਼ਿਆਦਾ ਉਹਨੇ ਮਤਲਬ ਤਰਜੀਹ ਦਿੱਤੀ ਤੇ ਤਰਜੀਹ ਦਿੱਤੀ। ਧੰਨਵਾਦ ਅੱਜ ਦੀ ਸਟੋਰੀ ਪੂਰੀ ਸੁਣਨ ਲਈ। ਮੇਰੇ ਥੋੜ੍ਹੇ ਵਰਡ ਇੱਧਰ ਉੱਧਰ ਹੋ ਜਾਂਦੇ ਹੈਗੇ ਕਿਉਂਕਿ ਮੈਂ ਹਜੇ ਨਵਾਂ ਸਟੋਰੀ ਸੁਣਾਉਣ ਲੱਗਿਆ ਹੈਗਾ। ਮੈਂ ਜਿਵੇਂ ਜਿਵੇਂ ਤੁਹਾਨੂੰ ਸਟੋਰੀਆਂ ਸੁਣਾਉਂਦਾ ਰਹੂੰਗਾ ਉਵੇਂ ਬੈਟਰ ਹੁੰਦਾ ਜਾਊਂਗਾ। ਤੇ ਸਿੱਖਣ ਨੂੰ ਬਹੁਤ ਕੁਝ ਮਿਲਦਾ ਅੱਜ ਦੀ ਕਹਾਣੀ ਚੋਂ। ਅੱਜ ਦੀ ਕਹਾਣੀ ਸਿੱਖਣ ਨੂੰ ਪਹਿਲੀ ਗੱਲ ਇਹ ਮਿਲਦੀ ਹੈਗੀ, ਸਾਨੂੰ ਇਸ ਕੰਮ ਤੋਂ ਦੂਰ ਰਹਿਣਾ ਚਾਹੀਦਾ। ਨਜਾਇਜ਼ ਰਿਸ਼ਤਿਆਂ ਦਾ ਅੰਤ ਜਾਂ ਤਾਂ ਮੈਂ ਤੁਹਾਨੂੰ ਅਕਸਰ ਦੱਸਿਆ ਗਾ ਮੌਤ ਹੁੰਦੀ ਹੈਗੀ ਜਾਂ ਫਿਰ ਹੁੰਦੀ ਹੈਗੀ ਜੇਲ੍ਹ। ਹੁਣ ਇੱਥੇ ਚਰਨਪ੍ਰੀਤ ਕੌਰ ਨੂੰ ਤਾਂ ਜੇਲ੍ਹ ਹੋਈ ਹੈਗੀ। ਤੇ ਮੈਂ ਉਹ ਹਰਨਾਮ ਸਿੰਘ ਵਿਚਾਰਾ ਵਧੀਆ ਡਰਾਈਵਰੀ ਕਰਦਾ ਕਰਦਾ ਕਿੱਧਰ ਇਸ਼ਕ 'ਚ ਪੈ ਗਿਆ ਤੇ ਕਿੱਧਰ ਮਤਲਬ ਇੱਕ ਔਰਤ ਦੇ ਮਗਰ ਲੱਗ ਗਿਆ, ਆਪਦਾ ਸਾਰਾ ਜੀਵਨ ਆ ਜਿਹੜਾ ਉਹਨੇ ਵਿਅਰਥ ਕਰ ਲਿਆ। ਪਰ ਹੁਣ ਉਹਨਾਂ ਮਨਦੀਪ ਸਿੰਘ ਦਾ ਕੀ ਕਸੂਰ ਸੀਗਾ, ਜਿਹਨੇ ਮਤਲਬ ਵੀ ਆਪਦੇ ਡਰਾਈਵਰ ਤੇ ਇੰਨੀ ਮਤਲਬ ਡਰਾਈਵਰ ਤੇ ਭਰੋਸਾ ਕੀਤਾ, ਆਪਦੇ ਡਰਾਈਵਰ ਨੂੰ ਹਰ ਮਤਲਬ ਵੀ ਜਿੱਥੇ ਉਹ ਖਾਂਦੇ ਪੀਂਦੇ ਸੀਗੇ ਨਾਲ ਰੱਖਿਆ, ਜਿੱਥੇ ਉਹ ਸੌਂਦੇ ਸੀਗੇ ਉੱਥੇ ਨਾਲ ਰੱਖਿਆ, ਤੇ ਉਸ ਹੀ ਡਰਾਈਵਰ ਨੇ ਮਤਲਬ ਵੀ ਉਹਨਾਂ ਦੀ ਥਾਲੀ ਤੇ ਛੇਕ ਕੀਤਾ। ਉਹਨਾਂ ਨਾਲ ਰਹਿ ਕੇ, ਉਹਨਾਂ ਨਾਲ ਖਾ ਕੇ, ਉਹਨਾਂ ਦਾ ਹੀ ਪੀ ਕੇ ਤੇ ਉਹਨਾਂ ਤੋਂ ਪੈਸੇ ਲੈ ਕੇ ਤੇ ਉਹਨਾਂ ਦੀ ਕੁੜੀ ਮਤਲਬ ਉਹਨਾਂ ਦੀ ਕੁੜੀ ਨਾਲ ਨਜਾਇਜ਼ ਰਿਸ਼ਤੇ ਬਣਾ ਲਏ। ਹੁਣ ਦੋਨੇ ਇੱਥੇ ਹਰਨਾਮ ਸਿੰਘ ਵੀ ਗਲਤ ਸੀਗਾ ਤੇ ਗਲਤ ਹੁਣ ਇੱਥੇ ਮਤਲਬ ਚਰਨਪ੍ਰੀਤ ਕੌਰ ਵੀ ਸੀਗੀ, ਤੇ ਪਰ ਗਲਤੀ ਇਸ ਮਤਲਬ ਬੇਕਸੂਰ ਜਿਹੜਾ ਮਨਦੀਪ ਸਿੰਘ ਤੇ ਗੋਲੀਆਂ ਮਾਰੀਆਂ, ਉਹ ਮਤਲਬ ਵੀ ਬਹੁਤ ਗਲਤ ਹੋਇਆ। ਧੰਨਵਾਦ ਸਟੋਰੀ ਸੁਣ ਲਈ। ਜੇ ਸਟੋਰੀ ਚੰਗੀ ਲੱਗੀ, ਸਿੱਖਣ ਨੂੰ ਮਿਲਿਆ, ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਸੱਚੀ ਘਟਨਾ ਲੈ ਕੇ।